ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸਕੀਵੀ ਦੀ ਆਈਟਮ। ਸਕੀਵੀ ਜਿਹੜੀ ਕਿ ਆਪਾਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਬਹੁਤ ਹੀ ਜ਼ਿਆਦਾ ਤੁਸੀਂ ਉਹਨੂੰ ਪਿਆਰ ਦਿੱਤਾ। ਥੋੜੇ ਪੀਸ ਲਿਆਂਦੇ ਸੀ, ਮੈਂ ਕੋਈ 20-25 ਪੀਸ ਲੈ ਕੇ ਆਈ ਸੀ। ਨੋ ਆਈਡੀਆ ਕਿ ਉਹ ਇੰਨੀ ਪਸੰਦ ਕਰੋਗੇ ਤੁਸੀਂ, ਪਰ ਤੁਸੀਂ ਉਹਨੂੰ ਇੰਨਾ ਪਸੰਦ ਕੀਤਾ ਕਿ ਮੈਨੂੰ ਬਹੁਤ ਸਾਰੇ ਪੀਸ ਹੋਰ ਮੰਗਵਾਉਣੇ ਪਏ। ਕਾਫੀ ਸਾਰੇ ਕਲਰ ਆਏ ਨੇ, ਕੋਈ 12-15 ਕਲਰ ਹੋਣਗੇ ਔਰ ਕੁਆਂਟੀਟੀ ਵੀ ਕਾਫੀ ਸਾਰੀ ਆਈ। ਤੁਸੀਂ ਦਿਲ ਖੋਲ ਕੇ ਆਰਡਰ ਕਰ ਸਕਦੇ ਜੇ ਸਕੀਵੀ ਨੂੰ, ਠੀਕ ਹੈ। ਔਰ ਇਹਦੀ ਖਾਸ ਗੱਲ ਇਹ ਆ ਸਕੀਵੀ ਦੀ, ਚਲੋ ਮੈਂ ਪਹਿਲਾਂ ਇਹ ਵੀ ਦੱਸਦਾਂ ਕਿ ਪੇਮੈਂਟ ਦਾ ਮੋਡ ਆਨਲਾਈਨ ਜੇ, ਠੀਕ ਹੈ। ਔਰ ਸਾਡਾ ਐਡਰੈਸ ਗੂਗਲ ਤੇ ਤੁਸੀਂ ਸਿਰਫ Ravinder fabric search ਕਰੋਗੇ, ਤੁਹਾਨੂੰ ਸਾਡੀ ਸ਼ਾਪ ਦੀ ਲੋਕੇਸ਼ਨ ਮਿਲ ਜਾਏਗੀ, ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ। ਇਹ ਸਾਡਾ ਐਡਰੈਸ ਹੈ ਤੇ ਪੇਮੈਂਟ ਦਾ ਮੋਡ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈ, ਠੀਕ ਹੈ। ਹੁਣ ਕਰਦੇ ਹਾਂ ਆਪਾਂ ਇਹਦੇ ਬਾਰੇ ਗੱਲ। ਓਕੇ ਜੀ, ਹੈਲੋ, ਇਹ ਹੈਗੀ ਆ ਸਕੀਵੀ। ਬੈਕ ਸਾਈਡ ਵੀ ਬਹੁਤ ਵਧੀਆ ਬੁਣਤੀ ਵਾਲੀ ਆਊਗੀ ਔਰ ਫਰੰਟ ਸਾਈਡ ਵੀ ਬੁਣਤੀ ਆਊਗੀ, ਠੀਕ ਹੈ। ਹਲੋ ਜੀ, ਓਕੇ। ਸਭ ਤੋਂ ਮੇਨ ਗੱਲ ਆ ਇਹਦਾ ਗਲਾ। ਇਹਦਾ ਗਲਾ ਇੰਨਾ ਕੁ ਸੋਹਣਾ ਬਣਿਆ, ਜਿੱਦਾਂ ਆਪਾਂ ਸੂਟਾਂ ਦੇ ਗਲੇ ਪਾਉਣੇ ਹੁੰਦੇ ਨਾ, ਫਿਰ ਕਈ ਵਾਰੀ ਜਦੋਂ ਆਪਾਂ ਸਕੀਵੀ ਪਾਉਂਦੇ ਹਾਂ, ਆਪਾਂ ਨੂੰ ਜਾਂ ਇਸ ਚੀਜ਼ ਤੇ ਥੋੜਾ ਰੈਸ਼ ਕਰਦੀ ਹੈ ਜਿਹੜੀ ਆਪਾਂ ਉੱਪਰ ਕਵਰ ਗਲੇ ਵਾਲੀ ਹੁੰਦੀ ਆ। ਇਹਦੇ ਨਾਲ ਆਪਾਂ ਨੂੰ ਬਿਲਕੁਲ ਕੰਫਰਟ ਗਲੇ ਵਰਗ, ਜਿਸ ਤਰ੍ਹਾਂ ਸੂਟ ਦਾ ਗਲਾ ਹੁੰਦਾ ਉਹਦੇ ਵਾਂਗੂ ਇਹਦੀ ਫਿਟਿੰਗ ਆਈ ਔਰ ਫਿਟਿੰਗ ਵੀ ਬਹੁਤ ਪਿਆਰੀ ਆ। ਔਰ ਦੇਖੋ, ਇਹ ਫ੍ਰੀ ਸਾਈਜ਼ ਆ, ਬਟ ਮੈਨੂੰ ਪੂਰੀ ਕੰਫਰਟ ਆ। ਮੈਂ ਤੁਹਾਨੂੰ ਦਿਖਾਉਣੀ ਇਹਦਾ ਸਾਈਜ਼ ਕਿੰਨਾ ਛੋਟਾ ਲੱਗਦਾ ਦੇਖਣ ਨੂੰ। ਹੈਲੋ ਜੀ, ਇੰਨਾ ਛੋਟਾ ਸਾਈਜ਼ ਆ ਇਹਦਾ, ਠੀਕ ਹੈ, ਮਤਲਬ ਜਿਸ ਤਰ੍ਹਾਂ ਕਿਸੇ ਬੱਚੇ ਦੀ ਹੁੰਦੀ ਆ। ਇੰਚ ਟੇਪ ਦਈਂ ਸੀਮਾ, ਇੱਕ ਮਿੰਟ। ਮੈਂ ਤੁਹਾਨੂੰ ਹੁਣ ਦਿਖਾਉਣੀ ਆ ਇਹ ਸਟਿਚ ਕਰਕੇ ਕਿੰਨਾ ਨੂੰ ਆ ਜਾਏਗੀ। ਮੇਰਾ ਸਾਈਜ਼ XL ਹੈਗਾ, ਠੀਕ ਹੈ। ਤੇ ਹਲੋ ਜੀ, ਇਹਦਾ ਫਿਟਿੰਗ ਸਾਈਜ਼ ਵੈਸੇ ਹੈਗਾ 14 ਇੰਚ, ਜੇ ਆਪਾਂ ਇਹਨੂੰ ਬਿਨਾਂ ਸਟਿਚ ਕੀਤਿਆਂ ਹਨਾ ਇਸ ਤਰ੍ਹਾਂ ਹੀ ਇਹਨੂੰ ਮਿਣੀਏ ਤੇ, ਪਰ ਮੇਰਾ ਬ੍ਰੈਸਟ ਸਾਈਜ਼ ਹੈਗਾ 21 ਔਰ ਇਹ ਦੇਖੋ 22 ਤੱਕ ਜਾ ਰਹੀ ਹੈ ਸਟਿਚ ਹੋ ਕੇ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣੀ ਹੈ। ਲਓ ਜੀ, 22, 23 ਤੱਕ ਵੀ ਜਾ ਰਹੀ ਆ। ਤੇ ਇਹਨਾਂ ਦੇ ਕੋਈ ਸਾਈਜ਼ ਨਹੀਂ ਆ। ਤੁਸੀਂ ਇਹ ਨਹੀਂ ਪੁੱਛਣਾ ਸਾਨੂੰ, ਦੀਦੀ ਇਹਦੇ ਵਿੱਚ XL ਭੇਜ ਦਿਓ, ਇਹਦੇ ਵਿੱਚ ਡਬਲ XL ਭੇਜ ਦਿਓ। ਤੁਸੀਂ ਦੇਖਣਾ ਹੈ ਕਿ ਤੁਹਾਡੀ ਬਾਡੀ ਸ਼ੇਪ ਕਿਵੇਂ ਦੀ ਹੈ, ਤੁਹਾਨੂੰ ਇਹ ਆ ਜਾਏਗਾ ਕਿ ਨਹੀਂ। ਕਿਉਂਕਿ ਦੇਖੋ ਮੈਨੂੰ ਇਹ ਆ ਗਿਆ ਹੈ। ਹਲੋ, ਮੇਰੇ ਤੋਂ ਕੋਈ ਥੋੜਾ ਜਿਹਾ ਮੋਟਾ ਹੋਏਗਾ, ਹੋ ਸਕਦਾ ਉਹਨੂੰ ਵੀ ਆ ਜਾਏ, ਨਹੀਂ ਤੇ ਬੱਚਿਆਂ ਨੂੰ, ਕੁੜੀਆਂ ਨੂੰ M size, L size ਤੇ XL ਵਾਲੇ ਨੂੰ ਤੇ ਮੇਰੀ ਗਾਰੰਟੀ ਹੈ ਕਿ ਇਹ ਆਏਗਾ ਹੀ ਆਏਗਾ। ਸਾਈਜ਼ ਫ੍ਰੀ ਆ, ਕੋਈ ਸਾਈਜ਼ ਦਾ ਰਿਕੁਐਸਟ ਨਹੀਂ ਕਰਨੀ, ਦੀਦੀ ਸਾਨੂੰ ਇਹਦਾ ਡਬਲ XL ਦੇ ਦਿਓ, ਇਹਦਾ XL ਦੇ ਦਿਓ, ਫ੍ਰੀ ਸਾਈਜ਼ ਆ। ਹੁਣ ਤੁਹਾਨੂੰ ਇਹਦੇ ਕਲਰ ਸ਼ੋ ਕਰਾ ਦਿੰਨੀ ਆ। ਹਲੋ ਜੀ, ਸਕਿਨ ਕਲਰ ਆ ਗਿਆ, ਠੀਕ ਹੈ। 650 ਪ੍ਰਾਈਸ ਰਹੇਗਾ, ਪ੍ਰਾਈਸ ਉਹੀ ਰਹੇਗਾ ਜਿਹੜਾ ਪਹਿਲਾਂ ਸੀਗਾ। ਸਕਿਨ ਕਲਰ ਆ ਗਿਆ, ਠੀਕ ਹੈ। ਫੇਰ ਆ ਗਿਆ ਇਹਦੇ ਵਿੱਚ ਤੁਹਾਨੂੰ ਇੱਕ ਮਿਲੂਗਾ ਜੀ ਪਿੰਕ ਕਲਰ। ਇਹਦੇ 'ਚ ਨਾ ਲਾਈਟ ਡਾਰਕ ਦੇ ਬੜੇ ਕੰਬੀਨੇਸ਼ਨ ਆ। ਹੁਣ ਜਿਹੜਾ ਮੈਂ ਪਾਇਆ ਉਹ ਵੀ ਸੇਮ ਆ, ਪਿੰਕ ਕਲਰ ਹੀ ਹਨਾ, ਤੇ ਬਟ ਇਹ ਥੋੜਾ ਜਿਹਾ ਬਲੈਕਿਸ਼ ਜਿਹਾ ਲੱਗਦਾ ਤੇ ਇਹ ਥੋੜਾ ਜਿਹਾ ਸ਼ੋਕ ਜਿਹਾ ਕਲਰ ਲੱਗਦਾ। ਓਕੇ, ਥੋੜਾ ਥੋੜਾ ਕਲਰ ਚੇਂਜ ਆ, ਡਿਫਰੈਂਸ ਆ। ਕਲਰ ਸਾਰੇ ਲਾਈਟ ਹੀ ਆਉਣਗੇ।
ਕਿਉਂਕਿ ਸੂਟਾਂ ਦੇ ਉੱਪਰ ਸੋਹਣੇ ਲੱਗਦੇ। ਲਓ ਜੀ, ਇਹ ਥੋੜਾ ਜਿਹਾ ਆ ਗਿਆ ਪੀਚ, ਪੀਚ ਕਲਰ ਆ ਗਿਆ। ਓਕੇ, ਫੇਰ ਆ ਗਿਆ ਜਿਹੜਾ ਮੈਂ ਪਾਇਆ ਹੋਇਆ ਸੇਮ ਹੀ ਕਲਰ, ਇਹ ਵਾਲਾ। ਠੀਕ ਹੈ, ਬਹੁਤ ਸੋਹਣੇ ਪੀਸ ਆ, ਮੈਂ ਤੁਹਾਨੂੰ ਤੁਹਾਡੇ ਸਾਹਮਣੇ ਹੀ ਪਾ ਕੇ ਦਿਖਾ ਦਿੰਨੀ। ਇਹ ਨਹੀਂ ਹੈ ਕਿ ਮੈਂ ਖੁੱਲਾ ਸਾਈਜ਼ ਪਾਇਆ ਹੋਇਆ, ਨਹੀਂ ਜੀ, ਮੈਂ ਖੁੱਲਾ ਸਾਈਜ਼ ਨਹੀਂ ਪਾਇਆ ਹੋਇਆ, ਇਹੋ ਹੀ ਸਾਈਜ਼ ਆ। ਇਹ ਲਓ, ਠੀਕ ਹੈ। ਓਕੇ, ਫਿਰ ਆ ਗਿਆ ਪਿਸਤਾ ਗ੍ਰੀਨ ਕਲਰ, 650 ਪ੍ਰਾਈਸ ਲੱਗੇਗਾ। ਕੋਸ਼ਿਸ਼ ਕਰਨਾ ਕਿ ਦੋ ਪੀਸ ਹੀ ਆਰਡਰ ਕਰਨਾ। ਇਹ ਲਓ ਜੀ, ਠੀਕ ਹੈ, ਦੋ ਪੀਸ ਵਾਲੇ ਨੂੰ ਪਹਿਲ ਦਿੱਤੀ ਜਾਏਗੀ। ਇਹ ਫਰੋਜ਼ੀ ਕਲਰ, ਇਹ ਪਿਸਤਾ ਗ੍ਰੀਨ ਕਲਰ ਸੀਗਾ, ਇਹ ਫਰੋਜ਼ੀ ਕਲਰ, ਥੋੜਾ ਥੋੜਾ ਸਿਮਿਲਰ ਜਿਹਾ ਫਰਕ ਆ, ਇਸ ਕਰਕੇ ਬਹੁਤਾ ਅੜਨਾ ਵੀ ਨਹੀਂ ਤੁਹਾਨੂੰ ਪੈਣਾ ਕਿ ਨਹੀਂ ਇਹ ਵਾਲਾ ਕਲਰ ਹੀ ਲੈਣਾ ਹੈ, ਅਸੀਂ ਇਹ ਵਾਲਾ ਕਲਰ, ਥੋੜਾ ਥੋੜਾ ਫਰਕ ਆ। ਹਲੋ ਜੀ, ਕਲਰ ਆ ਗਿਆ ਬਲੈਕ, ਬਹੁਤ ਸੋਹਣਾ। ਠੀਕ ਹੈ, ਹੁਣ ਦੱਸੋ ਮੈਂ ਤੁਹਾਨੂੰ ਕਿਹੜੀ ਵੇਅਰ ਕਰਕੇ ਦਿਖਾਵਾਂ, ਬਲੈਕ ਕਰਾਂ ਜਾਂ ਕਿਹੜੀ ਕਰਾਂ? ਬਲੈਕ ਕਰਾਂ? ਓਕੇ, ਮੈਂ ਬਲੈਕ ਕਰਕੇ ਦਿਖਾਉਂਦੀ ਹਾਂ। ਲਓ ਜੀ, ਆਪਾਂ ਬਲੈਕ ਵੀ ਵੇਅਰ ਕਰ ਲਈ ਆ ਔਰ ਬਹੁਤ ਵਧੀਆ ਹੈ, ਮੈਨੂੰ ਬਹੁਤ ਸੋਹਣੀ ਲੱਗੀ ਸੀ। ਇਹਦੀ ਫਿਟਿੰਗ ਵੀ ਬਹੁਤ ਅੱਛੀ ਆਉਂਦੀ ਆ ਔਰ ਬਿਲਕੁਲ ਸਟ੍ਰੈਚੇਬਲ ਵੀ ਆ, ਪਾਈ ਹੋਈ ਆਪਾਂ ਨੂੰ ਕੋਈ ਟਾਈਟ ਨਹੀਂ ਲੱਗਦੀ, ਕੁਛ ਨਹੀਂ ਲੱਗਦਾ। ਕਲਰ ਬਲੈਕ ਆ ਗਿਆ, ਬਹੁਤ ਸੋਹਣਾ, 650 ਪ੍ਰਾਈਸ ਆ ਤੇ ਦਿਲ ਖੋਲ ਕੇ ਤੁਸੀਂ ਆਰਡਰ ਕਰ ਲੈਣਾ ਹੈ। ਆ ਲਓ ਜੀ, ਇਹ ਮੈਂ ਪਾਇਆ ਹੋਇਆ ਸੀ, ਦੇਖ ਲਓ ਪੀਸ। ਠੀਕ ਹੈ, ਇਹ ਵਾਲਾ। ਓਕੇ, ਫਿਰ ਆਫ ਵਾਈਟ ਆਏਗਾ। ਇਹਨਾਂ ਦਾ ਕਰੇਜ ਇੰਨਾ ਸੀ ਨਾ ਕਿ ਮੈਨੂੰ ਪੇਮੈਂਟ ਪਹਿਲਾਂ ਆਈ, ਮੈਨੂੰ ਆਫ ਵਾਈਟ ਤੋਂ ਯਾਦ ਆਇਆ, ਮੈਨੂੰ ਆਫ ਵਾਈਟ ਕਾਫੀ ਸਕੀਵੀਆਂ ਦੀ ਪੇਮੈਂਟ ਪਹਿਲਾਂ ਹੀ ਆ ਗਈ, ਇਸ ਕਰਕੇ ਇਹਦੇ ਥੋੜੇ ਪੀਸ ਰਹਿ ਗਏ ਨੇ। ਫਟਾਫਟ ਤੁਸੀਂ ਆਰਡਰ ਕਰਨਾ ਕਿਉਂਕਿ ਇਹ ਪਿਛਲੀ ਵੀਡੀਓ ਤੋਂ ਹੀ ਮੈਨੂੰ ਆਰਡਰ ਆ ਗਏ ਸੀਗੇ ਆਫ ਵਾਈਟ ਦੇ, ਬਲੈਕ ਦੇ ਪਹਿਲਾਂ ਹੀ ਆਰਡਰ ਆਏ ਹੋਏ ਸੀ। ਹਲੋ ਜੀ, ਠੀਕ ਹੈ। ਫਿਰ ਇੱਕ ਹੋਰ ਨਵਾਂ ਕਲਰ ਆਇਆ, ਦੇਖੋ ਕਿੰਨਾ ਪਿਆਰਾ ਜਿਹਾ ਕਲਰ ਆ। ਇਹ ਕਲਰ ਇਸ ਤਰ੍ਹਾਂ ਦੇ ਆ ਕਿ ਤੁਹਾਡੇ ਸਾਰੇ ਸੂਟਾਂ ਦੇ ਨਾਲ ਚੱਲ ਜਾਣਗੇ, ਬੜੇ ਆਰਾਮ ਨਾਲ ਸੋਹਣੇ ਲੱਗਣਗੇ। ਲੁੱਕ ਵੀ ਬਹੁਤ ਸੋਹਣੀ ਆਊਗੀ, ਫਿਟਿੰਗ ਤੇ ਇਹਦੀ ਹੈ ਹੀ ਬਹੁਤ ਸੋਹਣੀ, ਗਲਾ ਗੁਲਾ ਬਹੁਤ ਸੋਹਣਾ ਬਣਦਾ। ਲਓ ਜੀ, ਨੈਕਸਟ ਆ ਗਿਆ ਮੈਰੂਨ ਕਲਰ। ਹਲੋ ਜੀ, ਜਿਨ੍ਹਾਂ ਨੇ ਥੋੜਾ ਡਾਰਕ, ਇੱਕ ਦੋ ਕਲਰ ਹੀ ਇਹਦੇ ਵਿੱਚ ਡਾਰਕ ਆਏ ਆ, ਇੱਕ ਮੈਰੂਨ ਆਇਆ, ਇੱਕ ਆਏਗਾ ਰੈੱਡ। ਠੀਕ ਹੈ, ਹਲੋ ਰੈੱਡ ਕਲਰ ਆ ਗਿਆ। ਫਿਰ ਆਏਗਾ ਜੀ ਇਹਦੇ ਵਿੱਚ ਸਕਿਨ ਕਲਰ। ਠੀਕ ਹੈ ਸਾਰੇ। ਹਾਂਜੀ, ਨੈਕਸਟ ਕਲਰ ਹੈਗਾ ਜੀ ਬਹੁਤ ਹੀ ਸੋਹਣਾ, ਆਹ ਲਓ ਲਵੈਂਡਰ ਡਾਰਕ। ਪਹਿਲਾਂ ਮੈਨੂੰ ਲੱਗਦਾ ਮੈਂ ਦਿਖਾਇਆ ਇੱਕ ਲਵੈਂਡਰ ਲਾਈਟ ਕਿ ਨਹੀਂ, ਨਹੀਂ ਦਿਖਾਇਆ। ਹੈਲੋ ਜੀ, ਠੀਕ ਹੈ, ਔਰ ਬਹੁਤ ਸੋਹਣੀ ਫਿਟਿੰਗ ਹੈ, ਬਹੁਤ ਕੰਫਰਟੇਬਲ। ਆਪਣੇ ਬੱਚਿਆਂ ਵਾਸਤੇ ਲਓ, ਆਪਣੇ ਵਾਸਤੇ ਲਓ, ਜਿਹਨੂੰ ਵੀ ਸਾਈਜ਼ ਕੰਫਰਟੇਬਲ ਲੱਗਦਾ ਉਹ ਤੁਸੀਂ ਲੈ ਸਕਦੇ ਹੋ। ਸਕਿਨ ਲਾਈਟ, ਇਹ ਸਕਿਨ ਡਾਰਕ ਸੀਗਾ, ਇਹ ਲਾਈਟ ਆ ਗਿਆ। ਓਕੇ, ਇਹ ਕਲਰ ਬਹੁਤ ਪਿਆਰਾ ਜਿਹਾ ਆਇਆ, ਮਾਊਸ ਕਲਰ। ਲਓ ਜੀ, ਬਹੁਤ ਸੋਹਣਾ ਕਲਰ ਆ।
ਪ੍ਰਾਈਸ ਲੱਗੇਗਾ ਜੀ 650। ਹੈਲੋ ਜੀ, ਠੀਕ ਹੈ, ਇਹ ਵੀ ਪੀਸ ਬਹੁਤ ਪਿਆਰਾ ਜਿਹਾ ਪੀਸ ਆ। ਬਾਜੂ ਬੂਜੂ ਬਹੁਤ ਵਧੀਆ, ਫਿਟਿੰਗ ਬਹੁਤ ਵਧੀਆ ਆਈ ਇਹਦੀ। ਹੈਲੋ ਜੀ, ਫਿਰ ਆਏਗਾ ਜੀ ਨੈਕਸਟ। ਹੈਲੋ, ਹੋਰ ਥੋੜਾ ਜਿਹਾ ਹੁਣ ਮੈਂ ਤੁਹਾਨੂੰ ਕਿੱਦਾਂ ਦੱਸਾਂ, ਥੋੜਾ ਥੋੜਾ ਸਿਮਿਲਰ ਫਰਕ ਆ। ਇਹ ਥੋੜਾ ਲੱਗਦਾ ਹੈ ਜਿਸ ਤਰ੍ਹਾਂ ਇਹ ਪੀਲੇਪਨ ਚ ਲੱਗਦਾ ਹੈ, ਇਹ ਥੋੜਾ ਸੰਤਰੀ ਸੰਤਰੀ ਜਿਹਾ ਭਾ ਮਾਰਦਾ। ਮਤਲਬ ਇਹ ਨਹੀਂ ਹੈ ਕਿ ਸੰਤਰੀ ਆ, ਸਕਿਨ ਦੇ ਵਿੱਚ ਥੋੜਾ ਥੋੜਾ ਟੋਨਾਂ ਦਾ ਫਰਕ ਹੈ। ਪਿਸਤਾ ਗ੍ਰੀਨ ਲੱਗਦਾ, ਇਹ ਥੋੜਾ ਰੈਡਿਸ਼ ਜੀ ਟੋਨ ਦਿੰਦਾ। ਓਕੇ ਜੀ, ਇਸ ਤਰ੍ਹਾਂ ਥੋੜਾ ਥੋੜਾ ਸਿਮਿਲਰ ਫਰਕ ਆ ਰਿਹਾ ਕਲਰ ਦਾ। ਹੈਲੋ, ਲਾਈਟ ਲਵੈਂਡਰ ਤੇ ਇੱਕ ਹੋਰ, ਹੈਲੋ, ਇਹ ਵੀ ਥੋੜਾ ਪਰਪਲ ਜੀ ਟੋਨ ਆ, ਜਾਂ ਮੈਨੂੰ ਪਰਪਲ ਦੇਖ ਦੇਖ ਕੇ ਪਰਪਲ ਹੀ ਲੱਗਣ ਲੱਗ ਪਏ। ਓਕੇ, ਇਹ ਸਾਡੀਆਂ ਅੱਜ ਦੀਆਂ ਸਕੀਵੀਆਂ ਦੀ ਵੀਡੀਓ ਸੀਗੀ, ਜਿਹੜੀ ਕਿ ਅਸੀਂ ਬਹੁਤ ਡਿਮਾਂਡ ਦੇ ਉੱਤੇ ਮੰਗਾਈਆਂ ਨੇ। ਤੇ ਸਾਈਜ਼ ਫਿਟਿੰਗ ਤੁਸੀਂ ਚੈੱਕ ਕਰ ਸਕਦੇ ਜੇ। ਥੋੜੀ ਲਾਈਟ ਪੈ ਰਹੀ, ਪਤਾ ਨਹੀਂ ਅੱਜ ਕਿਉਂ ਕੈਮਰੇ ਦਾ ਐਂਗਲ ਵੀ ਖਰਾਬ ਹੋ ਰਿਹਾ। ਲਓ ਜੀ, ਠੀਕ ਹੈ, ਤੇ ਸਾਈਜ਼ ਫਿਟਿੰਗ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਵਧੀਆ ਪ੍ਰੋਪਰ ਫਿਟਿੰਗ ਆ। ਐਮ, ਐਲ ਤੇ ਐਕਸਲ ਵਾਲਿਆਂ ਨੂੰ ਤੇ ਪ੍ਰੋਪਰ ਆਏਗੀ ਆਏਗੀ। ਇਸ ਤੋਂ ਬਾਅਦ ਤੁਸੀਂ ਆਪਣਾ ਦੇਖ ਕੇ, ਆਪਣਾ ਸਾਈਜ਼ ਵਗੈਰਾ ਚੈੱਕ ਕਰਕੇ, ਕਿਉਂਕਿ ਮੈਂ ਸਟ੍ਰੈਚ ਕਰਕੇ ਵੀ ਤੁਹਾਨੂੰ ਦੱਸਿਆ, ਫਿਰ ਤੁਸੀਂ ਲੈ ਸਕਦੇ ਹੋ ਜਿਹੜਾ ਵੀ ਪੀਸ ਤੁਸੀਂ ਲੈਣਾ ਹੈ। ਬੁਕਿੰਗ ਫਟਾਫਟ ਕਰਾਉਣੀ ਹੈ, ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਹੈ। Thank you, ਧੰਨਵਾਦ।